ਫਰੀਦਕੋਟ khabarnama ਤੇ ਤੁਹਾਡਾ ਸਵਾਗਤ ਹੈ। ਅਕਸਰ ਹੀ ਤੁਸੀਂ ਹੈਰੋਇਨ ਅਤੇ ਚਿੱਟੇ ਮਿਲਣ ਦੀਆਂ ਖਬਰਾਂ ਸੁਣਦੇ ਹੋਵੋਗੇ, ਪਰ ਅੱਜ ਤੁਸੀਂ ਜਿਹੜੀ ਖਬਰ ਸੁਣੋਗੇ, ਕਿਤੇ ਨਾ ਕਿਤੇ ਹੈਰਾਨ ਰਹਿ ਜਾਓਗੇ ਕਿ ਇੱਕ ਨਵਾਂ ਨਸ਼ਾ ਪੰਜਾਬ ਦੇ ਵਿੱਚ ਆ ਚੁੱਕਿਆ ਹੈ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਆਈਸ ਡਰੱਗਸ ਦੀ। ਫਰੀਦਕੋਟ ਦੀ ਮਾਡਲ ਜੇਲ੍ਹ ਦੇ ਵਿੱਚ ਬੰਦ ਇੱਕ ਸ਼ਖਸ ਅਦਾਲਤ ਵਿੱਚ ਪੇਸ਼ੀ ਭੁਗਤਣ ਆਇਆ ਸੀ ਅਤੇ ਪੇਸ਼ੀ ਭੁਗਤ ਤੇ ਜਦੋਂ ਉਹ ਫਰੀਦਕੋਟ ਦੀ ਜੇਲ੍ਹ ਵਿੱਚ ਵਾਪਸ ਗਿਆ ਤਾਂ ਉਸ ਦੀ ਚੈਕਿੰਗ ਕੀਤੀ ਗਈ, ਤਾਂ ਉਸ ਦੇ ਕੋਲੋਂ ਉਸ ਦੀਆਂ ਜਰਾਬਾਂ ਦੇ ਵਿੱਚ ਲੁਕੋਇਆ ਹੋਇਆ ਆਈਸ ਡਰੱਗਸ ਬਰਾਮਦ ਕੀਤਾ ਗਿਆ, ਜਿਸ ਤੋਂ ਬਾਅਦ ਸਿਟੀ ਥਾਣਾ ਦੇ ਵਿੱਚ ਉਸ ਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ ਗਿਆ ਹੈ। ਇਸ ਸੰਬੰਧੀ ਸਾਰੀ ਜਾਣਕਾਰੀ ਸਾਂਝੀ ਕੀਤੀ ਡੀਐਸਪੀ ਫਰੀਦਕੋਟ ਸ਼ਮਸ਼ੇਰ ਸਿੰਘ ਨੇ।
ਐਫ ਆਈ ਆਰ ਨੰਬਰ ਇੱਕ ਸੌ ਅਠਾਰਾਂ ਬਟਾ ਚੌਵੀ ਮਿਤੀ ਤਿੰਨ ਚਾਰ ਚੌਵੀ ਜਿਹੜੀ ਆ ਦਰਜ ਕੀਤੀ ਗਈ ਹੈ ਥਾਣਾ ਸਿਟੀ ਫਰੀਦਕੋਟ ਦੇ ਵਿੱਚ। ਇੱਕ ਇਹ ਕੈਦੀ ਸੀ ਸ਼ਮਿੰਦਰ ਸਿੰਘ ਪੁੱਤਰ ਗੁਰਬਖਸ਼ ਸਿੰਘ, ਇਹ ਜਿਹੜਾ ਹੈਗਾ ਜਲੰਧਰ ਡਿਸਟ੍ਰਿਕਟ ਦਾ ਬਾਹਮਣੀਆਂ ਪਿੰਡ ਹੈਗਾ, ਉੱਥੋਂ ਦਾ ਰਹਿਣ ਵਾਲਾ ਹੈ। ਤਾਂ ਇਹਦੇ ਤੋਂ ਜੀ ਪੰਦਰਾਂ ਗ੍ਰਾਮ ਹੈਰੋਇਨ ਤੇ ਪੰਦਰਾਂ ਗ੍ਰਾਮ ਆਈਸ ਫੜੀ ਗਈ ਆ। ਤਾਂ ਇਹ ਜਦ ਅ, ਜੇਲ੍ਹ ਦੇ ਵਿੱਚ ਇਹਨੂੰ ਵਾਪਸ ਲੈ ਕੇ ਗਈ ਸਾਡੀ ਗਾਰਡ, ਤਾਂ ਜਦ ਇਹਦੀ ਫਿਰ ਉਹ ਸਰਚ ਹੋਈ ਆ, ਸਰਚ ਦੇ ਦੌਰਾਨ ਜਿਹੜੀਆਂ ਇਹਦੀਆਂ ਦੋਨੇ ਜਰਾਬਾਂ ਦੇ ਵਿੱਚੋਂ ਦੋਨੇ ਦੋਨੇ ਸਾਈਡਾਂ ਦੇ ਜਿਹੜੇ ਇਹਨੇ ਸ਼ੂ ਪਾਏ ਹੋਏ ਸੀ, ਉੱਥੋਂ ਇਹਦੀ ਅ, ਜਿਹੜੀ ਬਰਾਮਦਗੀ ਹੋਈ ਹੈ ਜੀ। ਹੁਣ ਇਹਦੇ ਅਗੇਂਸਟ ਜਿਹੜੇ ਆ ਅਧੀਨ ਧਾਰਾ ਬਾਈ ਇਕਾਹਠ ਪਚਾਸੀ ਐਨਡੀਪੀਐਸ ਐਕਟ ਤੇ ਜਿਹੜਾ ਬਿਆਲੀ ਜੇਲ੍ਹ ਐਕਟ ਦੇ ਤਹਿਤ, ਜਿਹੜਾ ਇਹ ਅਸੀਂ ਪ੍ਰਿਜ਼ਨ ਐਕਟ ਦੇ ਤਹਿਤ ਕੇਸ ਰਜਿਸਟਰ ਕੀਤਾ। ਇਸ ਦਾ ਹੁਣ ਜਿਹੜਾ ਅਸੀਂ ਪ੍ਰੋਡਕਸ਼ਨ ਵਾਰੰਟ ਜਾਰੀ ਕਰਕੇ ਇਹਦੀ ਪੁੱਛਗਿੱਛ ਕਰਾਂਗੇ। ਬਾਕੀ ਜੋ ਵੀ ਨੈਕਸਟ ਸਾਹਮਣੇ ਆ, ਉਹਦੀ ਅਸੀਂ ਸੈਕਿੰਡ ਅਗਲੀ।
ਕਿੱਥੇ ਲਿਆਂਦਾ ਗਿਆ ਸੀਗਾ ਜੀ, ਕਿੱਥੋਂ ਲੈ ਕੇ ਗਿਆ?
ਇਹਨੂੰ ਪੇਸ਼ ਕਰਨ ਆਏ ਸੀਗੇ ਜੀ ਇੱਥੇ ਅਦਾਲਤ ਦੇ ਵਿੱਚ, ਉੱਥੋਂ ਵਾਪਸ ਲੈ ਕੇ ਗਏ ਸੀਗੇ।
ਕੀ ਮੁੱਢਲੀ ਪੁੱਛਗਿੱਛ ਦੌਰਾਨ ਕੋਈ ਜੇਲ੍ਹ ਵਾਲਿਆਂ ਨੇ ਦੱਸਿਆ ਹੋਵੇ ਕਿੱਥੋਂ ਆਈ ਲੱਗਦੀ ਹੈ, ਇੱਥੇ ਸ਼ਹਿਰੀ ਚੀਜ਼ਾਂ ਕਿੱਥੋਂ?
ਐਕਚੁਅਲੀ ਜਿਹੜੀ ਆ ਇਨਵੈਸਟੀਗੇਸ਼ਨ ਦਾ ਜਿਹੜਾ ਮੈਟਰ ਹੋਣ ਕਰਕੇ ਜੀ, ਇਹਦੀ ਤਾਂ ਜਦੋਂ ਸਾਡੇ ਇੱਥੋਂ ਆਈਓ ਜਾ ਕੇ ਇਹਦੀ ਪੁੱਛਗਿੱਛ ਕਰੂਗਾ, ਪਹਿਲਾਂ ਪਰਮਿਸ਼ਨ ਲੈਣੀ ਹੁੰਦੀ ਅਸੀਂ ਮਾਣਯੋਗ ਅਦਾਲਤ ਤੋਂ, ਉਹ ਪਰਮਿਸ਼ਨ ਦੇਣਗੇ, ਅਸੀਂ ਪ੍ਰੋਡਕਸ਼ਨ ਵਾਰੰਟ ਤੇ ਫਿਰ ਇਹਨੂੰ ਫਿਰ ਰਿਮਾਂਡ ਲਵਾਂਗੇ। ਉਹਦੇ ਦੌਰਾਨ ਇਹ ਗੱਲਾਂ ਸਾਹਮਣੇ ਆਉਣਗੀਆਂ ਜੀ। ਆਫਟਰ ਆਲ ਇੱਥੋਂ ਨੂੰ ਕਿਸੇ ਨੇ ਅਹ, ਦਿੱਤੀ ਹੋਣੀ ਹੈ ਚੀਜ਼, ਫੜਾਈ ਹੋਣੀ ਹੈ, ਤਾਂ ਇਹਨੇ ਜਿਹੜੀ ਆਪਣੇ ਉਹਦੇ ਚ ਪਾ ਕੇ ਲੁਕਾ ਕੇ ਲਿਜਾਣ ਦੀ। ਉੱਥੇ ਜਿਹੜੀ ਇਹਨਾਂ ਨੇ ਬੜੀ ਮੁਸਤੈਦੀ ਨਾਲ ਕੰਮ ਕੀਤਾ, ਜੇਲ੍ਹ ਡਿਪਾਰਟਮੈਂਟ ਨੇ ਕਾਫੀ ਰਿਕਵਰੀਆਂ ਵੀ ਹੁਣ ਕਰ ਰਹੇ ਆ। ਜਦ ਫੈਂਕੇ ਫੂੰਕੇ ਸੱਟਦੇ ਆ ਤਾਂ ਅਸੀਂ ਕਾਫੀ ਤਾਲਮੇਲ ਚ ਆ ਜੀ ਇਹਨਾਂ ਨਾਲ।
ਆਈਸ ਦਾ ਨਸ਼ਾ ਪਹਿਲੀ ਵਾਰ ਦੇਖਿਆ ਗਿਆ ਜੀ, ਪਹਿਲਾਂ ਕਿਤੇ ਆਇਆ ਫਰੀਦਕੋਟ 'ਚ ਪਹਿਲੀ ਵਾਰ ਨਸ਼ਾ ਆਇਆ?
ਹਾਂਜੀ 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 ਜੀ ਜੀ।
ਇਹ ਕਿੱਥੇ ਦਾ ਨਸ਼ਾ, ਜਿਹਨੂੰ ਮਹਿੰਗਾ ਨਸ਼ਾ
ਜੀ, ਇਹ ਆਮ ਕਾਮਨ ਨਹੀਂ ਹੈਗਾ। ਉਹ ਕੋਈ ਬਹੁਤ ਜਿਹੜੇ ਮੈਟਰੋਪੋਲੀਟਨ ਸਿਟੀ ਵੱਡੇ, ਉੱਧਰ ਕੋਈ ਦੀ ਸ਼ਿਕਾਇਤ ਜ਼ਰੂਰ ਸੀ, ਇੱਥੋਂ ਦੀ ਸ਼ਿਕਾਇਤ ਹੈ ਨਹੀਂ ਸੀ ਜੀ।